ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਵਤਾਰ ਸਿੰਘ ਪਾਸ਼ ਨੇ ਲਿਖਿਆ ਸੀ ਕਿ ਸਾਡੇ ਕੋਲ ਤੀਰ ਨੇ ਹੁਣ ਕਾਗਜ਼ ਦੇ, ਜੋ ਪੰਜਾਂ ਸਾਲਾਂ 'ਚ ਇੱਕੋ ਵਾਰ ਚੱਲਦਾ ਹੈ, ਜਿਸ ਦੇ ਵੱਜਦਾ ਹੈ ਪਾਣੀ ਨਹੀਂ, ਮੇਰਾ ਲਹੂ ਮੰਗਦਾ ਹੈ, ਮੇਰਾ ਲਹੂ ਮੰਗਦਾ ਹੈ। ਇਹ ਕਾਗਜ਼ ਦੇ ਤੀਰ ਸਾਡੀਆਂ ਪਾਈਆਂ ਵੋਟਾਂ ਨੇ ਤੇ ਲਹੂ ਪੀਣੀਆਂ ਸਰਕਾਰਾਂ, ਜਿਨ੍ਹਾਂ ਦੇ ਨਾਲ ਹਰ ਪੰਜ ਸਾਲਾਂ ਬਾਅਦ ਸਾਡਾ ਮੱਥਾ ਲੱਗਦਾ ਹੈ। ਹੁਣ ਜੀ ਦੇਖ ਰਹੇ ਹਾਂ ਕਿ ਬਨਾਲੀ ਥਰਮਲ ਪਲਾਂਟ ਦੇ ਪਰਲੇ ਪਾਸੇ ਬਹਿਣੀ ਵਾਲੀ ਸਾਈਡ ਵੀ ਇੱਕ ਸੀਮੈਂਟ ਫੈਕਟਰੀ ਦਾ ਪ੍ਰੋਜੈਕਟ ਆ ਗਿਆ ਤੇ ਇੱਧਰਲੇ ਪਾਸੇ ਵੀ ਆ ਗਿਆ ਹੁਣ ਆਹ ਜਿਹੜਾ ਆਪਾਂ ਹੁਣ ਤਲਵੰਡੀ ਸਾਬੋ ਵਾਲੀ ਸਾਈਡ, ਆਪਣੇ ਤਲਵੰਡੀ ਅਕਲੀਆ ਦੇ ਵਿੱਚ। ਪਰ ਇਹ ਪਿੰਡ ਦੀ ਖੁਸ਼ਕਿਸਮਤੀ ਹੈ ਕਿ ਇਹ ਪਿੰਡ ਦਾ ਇਤਿਹਾਸ ਰਿਹਾ ਕਿ ਇਹਨਾਂ ਨੂੰ ਲੜਨਾ ਆਉਂਦਾ ਹੈ। ਅਸੀਂ ਦੇਖਿਆ ਕਿ ਪੂਰੇ ਪੰਜਾਬ ਦੇ ਵਿੱਚੋਂ ਜੇ ਕੋਈ ਪਹਿਲੇ ਨੰਬਰ ਦਾ ਪਿੰਡ ਕੱਢਣਾ ਹੋਵੇ, ਜਿਹੜੇ ਪਿੰਡ ਨੇ ਕਿਸਾਨ ਅੰਦੋਲਨ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਇਆ ਤਾਂ ਉਹ ਤਲਵੰਡੀ ਅਕਲੀਆ ਪਿੰਡ ਸੀ। ਜਿੰਨੇ ਦਿਨ ਉੱਥੇ ਅੰਦੋਲਨ ਚੱਲਿਆ, ਇਹਨਾਂ ਦੀਆਂ ਟਰਾਲੀਆਂ ਦੇ ਵਿੱਚ ਹਰ ਵਾਰੀ ਉੱਥੇ ਪੰਜ ਤੋਂ ਦਸ ਬੰਦੇ ਉੱਥੇ ਹੁੰਦੇ ਸੀ। ਅਮਰੀਕਾ ਦੇ ਵੱਡੇ ਅਖਬਾਰ ਦੇ ਵਿੱਚ, ਗਲੋਬਲ ਟਾਈਮਜ਼ ਦੇ ਵਿੱਚ ਇਹ ਪਿੰਡ ਦੀਆਂ ਔਰਤਾਂ ਦੀ ਫੋਟੋ ਛਪੀ। ਇਹ ਬਹੁਤ ਵੱਡੀ ਪ੍ਰਾਪਤੀ ਹੈ। ਇਹ ਪਿੰਡ ਪਹਿਲੀ ਵਧਾਈ ਦਾ ਪਾਤਰ ਹੈ ਕਿ ਇਹਨਾਂ ਨੂੰ ਲੜਨਾ ਆਉਂਦਾ ਹੈ। ਸਾਡੇ ਇਸ ਇਲਾਕੇ ਨੂੰ ਕਾਟਨ ਤੇ ਕੈਂਸਰ ਬੈਲਟ ਕਿਹਾ ਜਾਂਦਾ ਹੈ। ਕਾਟਨ ਹੁਣ ਇੱਥੇ ਪਿਛਲੇ ਪੰਜਾਂ ਸੱਤਾਂ ਸਾਲਾਂ ਤੋਂ ਅਸੀਂ ਦੇਖਦੇ ਹਾਂ ਕਿ ਹੁੰਦੀ ਨਹੀਂ ਹੈਗੀ। ਨਰਮਾ ਸਾਡੇ ਹੋਣੋਂ ਹਟ ਗਿਆ, ਕਪਾਹ ਸਾਡੇ ਹੋਣੋਂ ਹਟ ਗਈ, ਪਰ ਕੈਂਸਰ ਸਾਡੇ ਹੁੰਦਾ ਹੈ। ਹੁਣ ਸਾਡੇ ਪਿੰਡਾਂ ਦੇ ਵਿੱਚ ਹਰ ਤੀਜੇ ਚੌਥੇ ਘਰ ਦੇ ਵਿੱਚ ਕੋਈ ਨਾ ਕੋਈ ਕੈਂਸਰ ਦਾ ਮਰੀਜ਼ ਮਿਲ ਹੀ ਜਾਂਦਾ ਹੈ। ਬਹੁਤੇ ਪਰਿਵਾਰਾਂ ਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਗਰੀਬੀ ਕਰਕੇ ਕਿ ਸਾਡਾ ਜਿਹੜਾ ਪੇਸ਼ੈਂਟ ਹੈ ਉਹ ਕਿਹੜੀ ਬਿਮਾਰੀ ਦੇ ਨਾਲ ਜੂਝ ਰਿਹਾ, ਕਿਉਂ ਮਰ ਗਿਆ। ਪਰ ਜਿਹੜੀ ਇਹ ਫੈਕਟਰੀ ਲੱਗ ਰਹੀ ਹੈ, ਇਹਦੇ ਨਾਲ ਹੁਣ ਕੈਂਸਰ ਹੋਰ ਵਧੂਗਾ, ਕਿਉਂਕਿ ਪਹਿਲਾਂ ਹੀ ਥਰਮਲ ਦਾ ਜਿਹੜਾ ਰਾਖ ਆ ਗਈ ਸਾਡੇ ਉੱਪਰ ਡਿੱਗ ਰਹੀ ਹੈ। ਜੇ ਅਸੀਂ ਚਿੱਟਾ ਕੱਪੜਾ ਬਾਹਰ ਪਾ ਦਈਏ ਤੇ ਤੜਕੇ ਨੂੰ ਕਾਲਾ ਹੋ ਜਾਂਦਾ, ਅਸੀਂ ਦੇਖਦੇ ਆਂਗੇ। ਹੁਣ ਇੱਧਰਲੇ ਪਾਸੇ ਜਦੋਂ ਬਹਿਣ ਵਾਲੀ ਬਹਿਣੀਆਂ ਵਾਲੀ ਸਾਈਡ ਸੀਮੈਂਟ ਫੈਕਟਰੀ ਲੱਗ ਗਈ, ਇੱਧਰ ਔਂਤਾਲੀ ਵਾਲੀ ਸਾਈਡ ਸੀਮੈਂਟ ਫੈਕਟਰੀ ਲੱਗ ਗਈ, ਤਾਂ ਤੁ ਵਿਚਾਲੇ ਬਨਾਲੀ ਥਰਮਲ ਪਲਾਂਟ ਆ ਗਿਆ, ਤਾਂ ਤੁਸੀਂ ਦੇਖੋ ਕਿ ਸਾਡੇ ਪਿੰਡਾਂ ਦਾ ਹਾਲ ਕੀ ਹੋਊਗਾ। ਇਸ ਕਰਕੇ ਅਸੀਂ ਲੜਨਾ ਹੈ, ਕਿਉਂਕਿ ਲਾਲ ਸਿੰਘ ਦਿਲ ਕਹਿੰਦਾ ਜੋ ਲੜਨਾ ਨਹੀਂ ਜਾਣਦੇ, ਜੋ ਲੜਨਾ ਨਹੀਂ ਚਾਹੁੰਦੇ, ਉਹ ਗੁਲਾਮ ਬਣਾ ਲਏ ਜਾਂਦੇ ਨੇ। ਤੇ ਸਾਨੂੰ ਲੜਨਾ ਆਉਂਦਾ ਤੇ ਅਸੀਂ ਲੜਨਾ ਵੀ ਚਾਹੁੰਦੇ ਹਾਂ ਤੇ ਅਸੀਂ ਗੁਲਾਮ ਵੀ ਨਹੀਂ ਬਣਾਂਗੇ। ਤੇ ਸਭ ਤੋਂ ਜ਼ਰੂਰੀ ਚੀਜ਼ ਆ ਸਾਡਾ ਏਕਾ, ਡਿਸਿਪਲਿਨ। ਸਾਡੇ ਨਾਲ ਇਸ ਲੜਾਈ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਵਿੱਚ ਲੋਕ ਲੜ ਰਹੇ ਨੇ, ਬੇਸ਼ੱਕ lakhasidhana ਹੋ ਗਿਆ, ਅਮਿਤੋਜ ਮਾਨ ਹੋ ਗਿਆ, bhaanasidhu ਹੋ ਗਿਆ, ਉਹ ਨਾਲ ਜੁੜੇ ਹੋਏ ਨੇ। ਬਾਕੀ ਸਾਡੇ ਪਿੰਡਾਂ ਦਾ ਏਕਾ, ਸਾਡੇ ਪਿੰਡਾਂ ਦਾ ਭਾਈਚਾਰਾ ਇੰਨਾ ਹੈ ਕਿ ਅਸੀਂ ਇਸ ਲੜਾਈ ਦੇ ਵਿੱਚ ਆਪਦੇ ਪਿੰਡ ਵੱਲੋਂ ਮੈਂ ਕਹਿ ਸਕਦਾ ਕਿ ਮਾਖੇ ਵੱਲੋਂ ਅਸੀਂ ਪੂਰਾ ਜ਼ੋਰ ਲਾਵਾਂਗੇ, ਕਿਉਂਕਿ ਮੈਂ ਅਸੀਂ ਸਕੂਲ ਚਲਾਉਂਦੇ ਹਾਂ, ਸਾਡੇ ਕੋਲ ਤੁਹਾਡੇ ਪਿੰਡ ਦੇ ਬੱਚੇ ਆਉਂਦੇ ਨੇ ਅਤੇ ਸਾਨੂੰ ਵੀ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਅਸੀਂ ਤੁਹਾਡੇ ਪਿੰਡ ਦੇ ਨਾਲ ਡਟ ਕੇ ਖੜ੍ਹੇ ਰਹੀਏ। ਅਸੀਂ ਇਸ ਲੜਾਈ ਦੇ ਵਿੱਚ ਤੁਹਾਡੇ ਨਾਲ ਹੈ, ਡਟ ਕੇ ਲੜੋ, ਕਿਉਂਕਿ ਜਦੋਂ ਕੋਈ ਵੀ ਕੰਪਨੀ ਆਉਂਦੀ ਆ ਤਾਂ ਪਹਿਲਾਂ ਉਹ ਸਰਕਾਰ ਦੇ ਨਾਲ ਗੱਲ ਕਰਕੇ ਆਉਂਦੀ ਹੈ। ਸਰਕਾਰ ਤਾਂ ਉਹਨਾਂ ਦੀਆਂ ਮਿੰਨਤਾਂ ਕਰਦੀਆਂ ਕਿ ਇੱਥੇ ਜੀ ਸਾਡੇ ਫੈਕਟਰੀਆਂ ਲੈ ਕੇ ਆਓ, ਹੈ ਨਾ। ਉਹ ਜਿਹੜਾ ਉਹਨਾਂ ਨੇ ਕਾਗਜ਼ੀ ਕੰਮ ਆ ਉਹ ਆਲਰੇਡੀ ਕਲੀਅਰ ਕੀਤਾ ਹੁੰਦਾ। ਜੇ ਆਪਾਂ ਇਹ ਕਹੀਏ ਕਿ ਸਰਕਾਰ ਨੂੰ ਅਸੀਂ ਉਹ ਮੁੱਦੇ 'ਤੇ ਪਹਿਲਾਂ ਹੀ ਬੋਲ ਕੇ ਗਏ ਆ ਕਿ ਕਾਗਜ਼ੀ ਕਾਰਵਾਈ ਦੇ ਵਿੱਚ ਹਰਾ ਲਾਂਗੇ, ਤਾਂ ਇਹ ਬਹੁਤ ਔਖੀ ਗੱਲ ਹੈ। ਪਰ ਫਿਰ ਵੀ ਜਿਵੇਂ ਕਿਹਾ ਕਿ ਲੋਕ ਏਕਾ ਸਭ ਤੋਂ ਵੱਡਾ ਹੁੰਦਾ, ਤਾਂ ਕਰਕੇ ਇਕੱਠੇ ਰਹੋ, ਲੜੋ। ਪਰ ਇੱਕ ਗੱਲ ਨਵੀਂ ਗੱਲ ਆਈ ਕਿ ਬਹੁਤ ਸਾਰੇ ਕਿਸਾਨਾਂ ਦੀਆਂ ਉਹਦੇ ਵਿੱਚ ਜਦੋਂ ਜ਼ਮੀਨਾਂ ਆ ਜਾਂਦੀਆਂ ਤਾਂ ਦੁੱਗਣਾ ਭਾਅ ਜਦੋਂ ਜ਼ਮੀਨ ਦਾ ਮਿਲ ਜਾਂਦਾ, ਉਹਨਾਂ ਨੂੰ ਲੱਗਦਾ ਕਿ ਅਸੀਂ ਮਤਲਬ ਕਿਤੇ ਹੋਰ ਜ਼ਮੀਨ ਲੈ ਲਾਂਗੇ, ਉਹ ਲੜਾਈ ਦਾ ਹਿੱਸਾ ਨਹੀਂ ਬਣਦੇ ਹੈਗੇ। ਦੇਖੋ ਕਿ ਇਹ ਨਾ ਸੋਚਿਆ ਕਰੋ ਕਿ ਅੱਗ ਸਾਡੇ ਘਰੇ ਨਹੀਂ ਆਊਗੀ, ਅੱਗ ਹਰ ਇੱਕ ਦੇ ਘਰੇ ਆਊਗੀ। ਜੇ ਗੁਆਂਢੀਆਂ ਦੇ ਘਰੇ ਲੱਗੀ ਹੈ ਤਾਂ ਸਾਡੇ ਵੀ ਲੱਗੂਗੀ। ਤਾਂ ਕਰਕੇ ਇਸ ਲੜਾਈ ਦੇ ਵਿੱਚ ਸਾਥ ਦਿਓ। ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।